ਤੁਰਪਾ।
ਓਏ ਖਿੱਚੀ ਜਾਣਾ ਸਰਪੰਚ, ਗੋਲੀ ਕੋਈ ਤੇ ਨਹੀਂ ਖਾਧੀ ਕਿਤੇ?
ਓਏ ਗੋਲੀ ਨਹੀਂ ਲਾਲਾ ਜੀ, ਸਰੂਰ ਹੀ ਇੰਨਾ ਜਾ ਸੋਫਾ ਲੈਣਾ ਹੈਗਾ, ਸਰੂਰ ਕਿਵੇਂ ਨਾ ਹੋਵੇ, ਪਹਿਲੀ ਵਾਰ ਜ਼ਿੰਦਗੀ 'ਚ ਚੀਜ਼ ਬਣੂਗੀ ਵਧੀਆ ਨਵੀਂ। ਹਾਂਜੀ ਬਾਬੂ ਜੀ।
ਹਾਂਜੀ ਹਾਂਜੀ।
ਆਹ ਸੋਫਾ ਵੇਖੀ ਜੀ ਵੀਡੀਓ ਮੈਂ।
ਸਰਪੰਚ ਸਾਹਿਬ, ਬਹਿ ਕੇ ਦੇਖੋ ਪਹਿਲਾਂ ਸੋਫੇ ਤੇ।
ਬਾਈ ਕੇ ਤਾਂ ਫੀਲਿੰਗ ਐ ਆਉਂਦੀ ਆ ਜਿਵੇਂ ਭਗਵੰਤ ਮਾਨ ਹੋਵਾ।
ਕੈਪਟਨ। ਭਗਵੰਤ ਮਾਨ।
ਕਿੰਨੇ ਦਾ ਲਾਉਂਗੇ ਜੀ?
ਡੇਢ ਲੱਖ ਦਾ ਜੀ।
ਵੀਡੀਓ ਨੱਬੇ ਹਜ਼ਾਰ ਦੀ ਦੇਖੀ ਜੀ, ਇੱਕ ਡੇਢ ਲੱਖ ਦਾ।
ਤੁਸੀਂ ਛੇ
ਹੋਊਗਾ ਫਿਰ ਇਹਨਾਂ ਦਾ ਇਹਦੇ ਫੋਨ।
ਖੜ ਜਾ, ਤੇਰਾ ਕਮਿਸ਼ਨ ਕੀਤਾ ਹੋਊ ਜਿਹੜਾ ਉਹੀ ਸਾਰਾ ਬਣੀ ਨੇ।
ਇਹ ਜਿਹੜੀ ਫੋਮ ਫੂਮ ਰਿਲਾਇੰਸ ਕੰਪਨੀ।
ਬਸ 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 ਬਸ, ਬੋਲ। ਬਸ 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 ਬਸ। ਬਾਬੂ ਜੀ, ਦੱਸੋ ਹੁਣ ਕਿੰਨੇ ਦਾ ਲਾਉਂਗੇ?
ਪਤਾ ਕੀ- ਪਤਾ ਕੀ ਪਤਾ ਕੀ ਹੈ ਜੀ, ਇਹ ਨੱਬੇ ਹਜ਼ਾਰ ਦੀ ਵੀਡੀਓ ਦਾ ਲੇਬਰ ਨੂੰ ਕੰਮ ਦੇਣ ਦੀ ਹੁੰਦੀ ਹੈ ਗਰਮੀ ਵੇਲੇ ਵੀ, ਚਲੋ ਲੇਬਰ ਨੂੰ ਕੰਮ ਮਿਲ ਗਿਆ, ਪ੍ਰੋਡਕਸ਼ਨ ਮਿਲ ਗਈ।
ਚਾਕੀ ਨੇ ਉਧਰ ਨਹੀਂ ਚੱਕਣਾ ਹੈਗਾ ਤੈਨੂੰ। ਐਂ ਕੰਮ ਥੋੜੀ ਚੱਲੂਗਾ ਜੀ।
ਚਲੋ ਕੋਣ ਇੱਕ ਲੱਖ ਵੀਹ ਹਜ਼ਾਰ ਦੇ।
ਜਿੰਨੇ ਦੀ ਵੀਡੀਓ ਪਾਈ ਆ, ਉਹਨੇ ਦਾ ਲਾਓ।
ਨੱਬੇ ਹਜ਼ਾਰ ਦਾ ਪੈਂਦਾ ਵੀ ਨਹੀਂ ਕਰਿਆ ਅੱਜ।
ਮੈਂ ਜਿਵੇਂ ਮਰਜ਼ੀ।
ਵੀਡੀਓ ਪਾਈ ਨੂੰ ਦੋ ਸਾਲ ਹੋ ਗਏ, ਕੱਢ ਸਾਈ।
ਓਏ ਖੜ ਜਾ, ਮੈਂ ਗੱਲ ਕਰੀ ਜੰਨਾਗਾ।
ਓਏ ਇੱਕ ਲੱਖ ਵੀਹ ਹਜ਼ਾਰ ਦਾ ਸਰਪੰਚ।
ਤੇਰਾ ਡੰਮ ਨੂੰ ਮੱਥਾ ਜਾਂਦਾ ਹੋਇਆ ਸ਼ਾਮ ਨੂੰ, ਮੇਰੇ ਪੱਖ 'ਚ ਬੋਲਾ ਜਾ।
ਕਰ ਦੋ ਜੀ ਫਿਰ, ਹੁਣ ਮੈਂ ਤੇਰੀ ਤਾਂ ਕਰਾ ਦੂੰਗਾ ਜਿਹੜੇ ਹੁਣ। ਹੋਰ ਭੈਣ ਭਾਈ ਨੇ।
ਤੂੰ ਤਾਂ ਹੁਣ ਲਾਲਾ ਬੋਤਲ ਤੂੰ ਤਾਂ ਬੋਤਲ ਲੈ ਕੇ ਬਿਰ ਗਿਆ, ਮੈਂ ਕਿੱਥੇ ਜਵਾਕ ਲੈ ਕੇ ਜਾਊਂਗਾ?
ਹੁਣ ਨੱਬੇ ਹਜ਼ਾਰ ਰੁਪਏ ਦਾ ਹੋ ਗਿਆ ਜੀ।
ਮਰਜ਼ੀ ਹੈ ਸਰਪੰਚ ਸਾਹਿਬ, ਇਹਨਾਂ ਧੱਕਾ ਨਾ ਕਰਿਆ।
ਗੱਲ ਸੁਣ ਲਓ, ਇੱਕ ਨਹੀਂ ਦੇਣਾ ਪੈਂਦਾ, ਫਿਰ ਉਹਨਾਂ ਨੂੰ ਵੀ ਦੇਣਾ ਪਊਗਾ। ਸੋਚ ਸਮਝ ਕੇ ਫੈਸਲਾ ਕਰ ਲਓ, ਮਹਿੰਗਾਈ ਹੋ ਗਈ।
ਓਏ ਐਡਾ ਦਲਾ, ਐਡਾ।
ਚਲੋ ਲੱਖ ਦਾ ਲੱਖ ਦਾ
ਓਏ ਗੱਦੀ ਮਗਰੋਂ ਮਹਿੰਗੀ ਹੋ ਗਈ।
ਓਏ ਐਡਾ ਦਲਾ, ਬੱਠਲ ਜਿੱਡਾ ਦਲਾ ਇਹ ਤਾਂ ਜਦੋਂ ਨੱਬੇ ਦਾ ਕਹਿਦਾ ਦੇਣਗੇ, ਠੀਕ ਹੈ ਜੀ।
ਚਲੋ ਨੱਬੇ ਹਜ਼ਾਰ ਦਾ ਸੋਫਾ।
ਵਿੱਚ ਡਿਲੀਵਰੀ ਚਾਰਜ ਤਾਂ ਫ੍ਰੀ ਹੈਗੀ ਆ ਬਈ, ਸਾਰਿਆਂ ਨੂੰ ਪਤਾ ਹੀ ਹੈਗਾ। ਨੱਬੇ ਹਜ਼ਾਰ ਦਾ ਸੋਫਾ ਦੋ ਸੀਟਰ ਆ ਗਿਆ, ਤਿੰਨ ਸੀਟਰ ਆ ਗਿਆ ਤੇ ਦੋ ਹੀ ਆ ਗਿਆ, ਨਾਲ ਡਿਵਾਈਡਰ ਆ ਗਿਆ, ਨਾਲ ਆ ਟੇਬਲ ਆ ਗਿਆ।